ਪੂਰੇ ਭਾਰਤ ਵਿੱਚ ਆਜ਼ਾਦੀ ਦਾ ਦਿਹਾੜਾ ਪੂਰੇ ਉਤਸ਼ਾਹ ਨਾਲ ਮਨਾਇਆ ਗਿਆ। ਇਸੇ ਤਹਿਤ ਹੀ ਗੱਲ ਕਰੀਏ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀ, ਤਾਂ ਉੱਥੇ ਅਸ਼ੋਕ ਤਾਲਵਾੜ ਵੱਲੋਂ ਕੌਮੀ ਤਿਰੰਗਾ ਝੰਡਾ ਲਹਿਰਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਚੇਅਰਮੈਨ ਅਸ਼ੋਕ ਤਾਲਵਾੜ ਨੇ ਆਪਣੇ ਦੇਸ਼ ਭਗਤੀ ਦੇ ਵਿਚਾਰ ਸਾਂਝੇ ਕੀਤੇ ਅਤੇ ਸਾਰਿਆਂ ਨੂੰ ਪ੍ਰੇਰਣਾ ਦਿੱਤੀ ਕਿ ਸਾਨੂੰ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮੌਕੇ ਉਹਨਾਂ ਦੇ ਨਾਲ social media incharge Vikramjit Singh, advocate Raman Kumar, XEN Shamsher Singh, senior ਆਗੂ ਆਮ ਆਦਮੀ ਪਾਰਟੀ ਡਾਕਟਰ ਇੰਦਰਪਾਲ ਸਮੇਤ ਵੱਡੀ ਗਿਣਤੀ ਵਿੱਚ ਇੰਪਰੂਵਮੈਂਟ ਟਰਸਟ ਦੇ ਅਫਸਰ, ਕਰਮਚਾਰੀ ਅਤੇ ਅਧਿਕਾਰੀ ਮੌਜੂਦ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀਆਂ ਹਨ, ਜਿੱਥੇ ਚੇਅਰਮੈਨ ਅਸ਼ੋਕ ਤਾਲਵਾੜ ਵੱਲੋਂ ਤਿਰੰਗਾ ਝੰਡਾ ਲਹਿਰਾਇਆ ਗਿਆ ਅਤੇ ਉਹਨਾਂ ਨੇ ਸਮੂਹ ਦੇਸ਼ ਵਾਸੀਆਂ ਨੂੰ ਦੇਸ਼ ਦੀ ਆਜ਼ਾਦੀ ਦੇ ਦਿਹਾੜੇ ਦੀ ਵਧਾਈ ਦਿੱਤੀ। ਹੋਰ ਗੱਲਬਾਤ ਕਰਦਿਆਂ ਹੋਇਆਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਾਲਵਾੜ ਅਤੇ ਐਡਵੋਕੇਟ ਰਮਨ ਕੁਮਾਰ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਦੇਣਾ ਚਾਹ ਰਹੇ ਹਾਂ, ਸਾਨੂੰ ਹਰ ਇੱਕ ਨੂੰ ਕੰਟਰੀਬਿਊਸ਼ਨ ਕਰਨਾ ਚਾਹੀਦਾ ਹੈਗਾ, ਹਰ ਵਿਅਕਤੀ ਨੂੰ ਨਿਰੀਖਣ ਕਰਨਾ ਚਾਹੀਦਾ। ਸਤੱਤਰ ਤੋਂ ਅਠੱਤਰਵੇਂ ਸਾਲ 'ਚ ਮੈਂ ਦੇਸ਼ ਵਾਸਤੇ ਕੀ ਕੀਤਾ? ਮੈਂ ਵੀ ਹੁਣ ਵੀ ਐਡਰੈਸ 'ਚ ਆਹੀ ਕਹਿ ਰਿਹਾ ਸੀ ਕਿ ਮੈਂ ਵੀ ਆਤਮ ਨਿਰੀਖਣ ਕਰਾਂਗਾ, ਮੇਰੇ ਸਾਰੇ ਅਫਸਰ ਸਾਹਿਬਾਨ ਆਤਮ ਨਿਰੀਖਣ ਕਰਨਗੇ ਕਿ ਅਸੀਂ ਅਠੱਤਰ ਤੋਂ ਉਨਾਸੀਵਾਂ ਜਿਸ ਵੇਲੇ ਦਿਹਾੜਾ ਮਨਾਵਾਂਗੇ ਆਜ਼ਾਦੀ ਦਾ, ਕਿ ਅਸੀਂ ਅੰਮ੍ਰਿਤਸਰ ਸ਼ਹਿਰ ਵਾਸਤੇ, ਆਪਣੇ ਦੇਸ਼ ਵਾਸਤੇ ਸਾਡੀ ਕੰਟਰੀਬਿਊਸ਼ਨ ਕੀ ਰਹੀ ਹੈਗੀ ਹੈ। ਜੋ ਅਸੀਂ ਸਾਰੇ ਮਿਲ ਕੇ, ਅਸੀਂ ਇਕਮੁੱਠ ਹੋ ਕੇ ਸਾਰੇ ਅਸੀਂ ਮੁਲਕ ਨੂੰ ਦੇਣਾ ਸਿੱਖ ਲਵਾਂਗੇ ਤੇ ਮਾਫ ਕਰਨਾ, ਗੁਰੂ ਰਾਮਦਾਸ ਦੀ ਨਗਰੀ ਨੂੰ ਬਹੁਤ ਜਲਦੀ ਅਸੀਂ ਵਧੀਆ ਸਾਫ ਸੁਥਰਾ ਬਣਾ ਦੇਵਾਂਗੇ, ਇੱਕ ਇਤਿਹਾਸਿਕ ਨਗਰ ਬਣਾ ਦੇਵਾਂਗੇ। ਆ ਮੇਰਾ ਵੀ ਸੁਪਨਾ ਹੈਗਾ, ਮੇਰਾ ਸੁਪਨਾ ਨਹੀਂ, ਤੁਹਾਡਾ ਵੀ ਹੈਗਾ, ਸਾਰਿਆਂ ਦਾ ਸੁਪਨਾ। ਹਰ ਵਿਅਕਤੀ ਚਾਹੁੰਦਾ ਤੋ, ਲੇਕਿਨ ਚਾਹਣ ਦੇ ਨਾਲ ਨਹੀਂ ਹੋਏਗਾ, ਕਰਨ ਦੇ ਨਾਲ ਹੋਏਗਾ। ਹਰ ਵਿਅਕਤੀ ਥੋੜ੍ਹਾ ਥੋੜ੍ਹਾ ਕੰਟਰੀਬਿਊਸ਼ਨ ਦੇਗਾ ਤੇ ਆਹ ਚੀਜ਼ਾਂ ਬੜੀਆਂ ਆਸਾਨ ਹੋ ਜਾਣਗੀਆਂ। ਤੋ ਮੈਂ ਆਹੀ ਕਹਿੰਦਾ, ਇਹਦੇ ਨਾਲ ਹੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।